ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਤੁਹਾਡਾ ਸਵਾਗਤ ਹੈ ਜੀ Gill Punjabi Pind ਤੇ। ਅੱਜ ਆਪਣੇ ਕੋਲੇ ਮਸ਼ੀਨ ਆਈ ਜੀ ਰਾਜੇ ਵਾਲਿਆਂ ਦੀ, ਦੋ ਹਜ਼ਾਰ ਅਠਾਰਾਂ ਮਾਡਲ ਆ, ਪੂਰੀ ਸਾਫ਼ ਸੁਥਰੀ ਮਸ਼ੀਨ ਆ, ਇੱਕੋ ਘਰੇ ਬਾਈ ਕੋਲੇ ਚੱਲੀ ਆ। ਟਾਇਰਾਂ ਦੀ ਕੰਡੀਸ਼ਨ ਬਹੁਤ ਸਾਫ਼ ਪਈ ਆ। ਜੇ ਕਿਸੇ ਵੀਰ ਨੇ ਇਹ ਮਸ਼ੀਨ ਖਰੀਦਣੀ ਆ ਤਾਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ। ਰੇਟ ਬਾਈ ਨੇ ਰੱਖਿਆ ਡੇਢ ਲੱਖ ਰੁਪਈਆ ਤੇ ਉੱਪਰ ਬਾਈ ਦਾ ਆਪਾਂ ਨੰਬਰ ਪਾ ਦਿੰਦੇ ਆ। ਜਿਹੜੇ ਵੀਰ ਨੇ ਇਹ ਮਸ਼ੀਨ ਖਰੀਦਣੀ ਆ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ। ਜਿਹੜੇ ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਪਹੁੰਚ ਸਕੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਅਗਲਾ ਆ ਆਪਣੇ ਕੋਲ ਹੀ ਚੇਤਕ ਸਕੂਟਰ, ਦੋ ਹਜ਼ਾਰ ਪੂਰਾ ਮਾਡਲ ਆ, ਵਧੀਆ ਚਾਲੂ ਹਾਲਤ ਦੇ ਵਿੱਚ ਖੜਾ ਸਕੂਟਰ, ਦੋ ਹਜ਼ਾਰ ਮਾਡਲ ਆ, ਵੀ ਆਈ ਪੀ ਨੰਬਰ ਆ, ਦੋ ਹਜ਼ਾਰ ਛੇ। ਰੇਟ ਰੱਖਿਆ ਬਾਈ ਨੇ ਸਿਰਫ ਪਚਵੰਜਾ ਸੌ ਰੁਪਈਆ। ਉੱਪਰ ਬਾਈ ਦਾ ਨੰਬਰ ਦੇਤਾ ਆਪਾਂ, ਜੇ ਕਿਸੇ ਵੀਰ ਨੇ ਖਰੀਦਣਾ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਅਗਲੀ ਆ ਗਈ ਆਪਣੇ ਕੋਲ Swift V D I, ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਨੜਿਨਵੇਂ ਹਜ਼ਾਰ ਕਿਲੋਮੀਟਰ ਚੱਲੀ ਆ, ਦੂਜੇ ਨਾਂ ਏ, ਬਠਿੰਡੇ ਏਰੀਏ 'ਚ ਗੱਡੀ ਖੜੀ ਆ। ਜੇ ਕਿਸੇ ਵੀਰ ਨੇ ਇਹ ਸਵਿਫਟ ਗੱਡੀ ਖਰੀਦਣੀ ਆ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਉੱਪਰ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਤੇ ਜੇ ਕਿਸੇ ਵੀਰ ਨੇ ਗੱਡੀ ਖਰੀਦਣੀ ਆ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਇਹ ਗੱਡੀ ਖਰੀਦ ਸਕਦੇ ਹੋ। ਧੰਨਵਾਦ ਜੀ ਸਾਰੇ ਵੀਰਾਂ ਦਾ।